ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਚਾਰ ਪੁੱਤਰ ਪੰਥ ਤੋਂ ਕੁਰਬਾਨ ਕਰਕੇ ਇਹ ਗੱਲ ਕਹੀ ਸੀ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿਹਾ, ਮੇਰਾ ਪੰਥ ਵਸਣਾ ਚਾਹੀਦਾ ਹੈ, ਮੈਂ ਭਾਵੇਂ ਉੱਜੜ ਜਾਵਾਂ, ਮੈਨੂੰ ਭਾਵੇਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਲੰਘਣਾ ਪੈ ਜੇ, ਪਰ ਮੇਰਾ ਪੰਥ ਵਸਦਾ ਰਹਿਣਾ ਚਾਹੀਦਾ ਹੈ। ਤੇ ਜੇਕਰ ਅਸੀਂ ਚਾਹੁੰਦੇ ਹਾਂ ਸਾਡਾ ਪੰਥ ਵਸੇ, ਸਾਡੇ ਪੰਥ ਦੀਆਂ ਗੂੰਜਾਂ ਪੈਣ, ਤੇ ਸਾਨੂੰ ਜੱਫੀਆਂ ਪਾ ਕੇ ਇਕੱਠੇ ਹੋਣਾ ਪਵੇਗਾ। ਜਿੰਨਾ ਚਿਰ ਸਾਡੇ ਵਿੱਚ ਏਕਾ ਨਹੀਂ ਹੁੰਦਾ, ਅਸੀਂ ਇਕਜੁੱਟ ਨਹੀਂ ਹੋ ਜਾਂਦੇ, ਓਨਾ ਚਿਰ ਪੰਥ ਦੀਆਂ ਗੂੰਜਾਂ ਨਹੀਂ ਪੈਣੀਆਂ। ਕਿਉਂਕਿ ਅਠਾਰਵੀਂ ਸਦੀ ਦੇ ਸਿੱਖਾਂ ਦਾ ਇਤਿਹਾਸ ਪੜ੍ਹ ਕੇ ਦੇਖ ਲਓ, ਅਠਾਰਵੀਂ ਸਦੀ ਦੇ ਵਿੱਚ ਮਿਸਲਾਂ ਦੇ ਵਿੱਚ ਬਹੁਤ ਲੜਾਈ ਝਗੜੇ ਹੁੰਦੇ ਸੀ, ਪਰ ਜਦੋਂ ਅਬਦਾਲੀ ਚੜ੍ਹ ਕੇ ਆਉਂਦਾ ਹੁੰਦਾ ਸੀ, ਜੱਸਾ ਸਿੰਘ ਆਹਲੂਵਾਲੀਆ, ਨਵਾਬ ਕਪੂਰ ਸਿੰਘ, ਜੱਸਾ ਸਿੰਘ ਰਾਮਗੜੀਆ ਇੱਕ ਦੂਜੇ ਨੂੰ ਕਹਿੰਦੇ ਸੀ, ਅਸੀਂ ਲੱਖ ਵੱਖ ਹੋਵਾਂਗੇ, ਪਰ ਅੱਜ ਅਬਦਾਲੀ ਚੜ੍ਹ ਕੇ ਆ ਰਿਹਾ, ਅੱਜ ਇੱਕ ਹੋ ਜਾਈਏ। ਸੋ ਇਸ ਕਰਕੇ ਏਕੇ ਦੀ ਲੋੜ ਹੈ। ਜੇਕਰ ਅਸੀਂ ਇੱਕ ਹੋ ਜਾਂਦੇ ਹਾਂ, ਕੋਈ ਦੁਨੀਆ ਦੀ ਤਾਕਤ ਸਾਨੂੰ ਹਰਾ ਨਹੀਂ ਸਕਦੀ, ਕੋਈ ਦੁਨੀਆ ਦੀ ਤਾਕਤ ਸਾਨੂੰ ਝੁਕਾ ਨਹੀਂ ਸਕਦੀ। ਜਿਸ ਧਰਤੀ ਤੇ ਅੱਜ ਆਪਾਂ ਇੱਥੇ ਖੜੇ ਆ, ਇਸ ਧਰਤੀ ਤੇ ਕਿਤੇ ਭਾਈ ਮੱਖਣ ਸ਼ਾਹ ਲੁਬਾਣਾ ਆਇਆ, ਉਹਦਾ ਬੇੜਾ ਡੁੱਬ ਰਿਹਾ ਸੀ, ਉਹਨੇ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ, ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਮੇਰਾ ਬੇੜਾ ਡੁੱਬ ਰਿਹਾ ਹੈ, ਮੇਰੇ ਬੇੜੇ ਨੂੰ ਮੋਢਾ ਲਾ ਕੇ ਪਾਰ ਕਰ ਦਿਓ। ਜਿਸ ਤਰ੍ਹਾਂ ਕਿਸੇ ਸਮੇਂ ਭਾਈ ਮੱਖਣ ਸ਼ਾਹ ਲੁਬਾਣੇ ਨੇ ਅਰਦਾਸ ਕੀਤੀ ਸੀ, ਅੱਜ ਵੀ ਇਹ ਇਕੱਠ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰੇ ਵੀ ਸਾਡੀ ਕੌਮ ਦਾ ਬੇੜਾ ਡੁੱਬ ਰਿਹਾ ਹੈ, ਸੱਚੇ ਪਾਤਸ਼ਾਹ ਇਹਨੂੰ ਪਾਰ ਲਾ ਦਿਓ। ਅੱਜ ਲੋੜ ਹੈ ਅਸੀਂ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰੀਏ। ਅੱਜ ਲੋੜ ਹੈ ਗੁਰੂ ਦੇ ਚਰਨਾਂ ਦੇ ਵਿੱਚ ਇਕੱਤਰ ਹੋ ਕੇ ਆਪਾਂ ਇਸ ਪੰਥਕ ਇਕੱਤਰਤਾ ਦੇ ਵਿੱਚ ਕੋਈ ਵਧੀਆ ਫੈਸਲੇ ਲਈਏ। ਜੇਕਰ ਅੱਜ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੀ ਕਿਸਾਨੀ ਨੂੰ, ਊੜੇ ਤੇ ਜੂੜੇ ਨੂੰ ਬਚਾਉਣਾ ਹੈ, ਸਾਨੂੰ ਇੱਕ ਹੋਣਾ ਪਵੇਗਾ। ਜਿੰਨਾ ਚਿਰ ਅਸੀਂ ਇੱਕ ਨਹੀਂ ਹੁੰਦੇ, ਕਿਉਂਕਿ ਅਠਾਰਵੀਂ ਸਦੀ ਦੇ ਸਿੱਖ ਇੱਕ ਨਾਅਰਾ ਦਿਆ ਕਰਦੇ ਸੀ, ਉਹ ਕਹਿੰਦੇ ਸੀ, ਹੈ ਇਨਮੇ ਇਤਫਾਕ ਮਹਾਨ, ਸਿੱਖ ਸਿੱਖ ਪਰਿਵਾਰਤ ਜਾਨ। ਜਿੰਨਾ ਚਿਰ ਇਹ ਨਾਰਾ ਅਸੀਂ ਘਰ ਘਰ ਤੱਕ ਨਹੀਂ ਲੈ ਕੇ ਜਾਂਦੇ, ਅਸੀਂ ਇਹ ਨਾਰਾ ਘਰ ਘਰ ਤੱਕ ਲੈ ਕੇ ਜਾਈਏ ਵੀ ਅਸੀਂ ਇੱਕ ਸਿੱਖ ਦੂਸਰੇ ਸਿੱਖ ਤੋਂ ਜਾਨ ਵਾਰਨ ਦੀ ਬਿਰਤੀ ਪੈਦਾ ਕਰੇ, ਸੋਚ ਪੈਦਾ ਕਰੇ। ਜਿਸ ਦਿਨ ਸਾਡੇ ਕੋਲੇ ਸੋਚ ਪੈਦਾ ਹੋ ਗਈ, ਸਾਡੇ ਝੰਡੇ ਵੀ ਬੁਲੰਦ ਹੋਣਗੇ, ਸਾਡਾ ਰਾਜ ਵੀ ਹੋਵੇਗਾ, ਸਾਡਾ ਤਾਜ ਵੀ ਹੋਵੇਗਾ। ਅਸੀਂ ਜਿੰਦਾਬਾਦ ਸੀ ਤੇ ਜਿੰਦਾਬਾਦ ਰਹਾਂਗੇ ਜੇਕਰ ਅਸੀਂ ਇੱਕ ਹੋ ਗਏ। ਸਾਨੂੰ ਲੋੜ ਹੈ ਅੱਜ।